ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਵਿੱਚ ਜਿਵੇਂ ਜਿਵੇਂ ਚੋਣਾਂ ਦਾ ਸਾਲ ਆ ਰਿਹਾ ਹੈ, ਪੰਜਾਬ ਦੇ ਵਿੱਚ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਆਪਣੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਨੇ। ਸੋ Akali Dal ਵੀ ਫਿਰ ਪਿੱਛੇ ਨਹੀਂ। Akali Dal ਵੱਲੋਂ ਵੀ ਆਉਣ ਵਾਲੀਆਂ 2027 ਦੀਆਂ ਚੋਣਾਂ ਤੋਂ ਪਹਿਲਾਂ ਆਪਣੇ ਵਰਕਰਾਂ ਨੂੰ ਲਾਮਬੰਦ ਕਰਨਾ ਸ਼ੁਰੂ ਕਰ ਦਿੱਤਾ ਹੈ। Akali Dal ਨੇ ਜੋ ਹੁਣ ਲੁਧਿਆਣਾ ਪੱਛਮੀ ਦੀ ਜਿਮਨੀ ਚੋਣ ਤੇ ਮਈ ਦੇ ਵਿੱਚ ਜੋ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਣੀਆਂ ਨੇ, ਉਸ ਦੇ ਲਈ ਵੀ ਤਿਆਰੀ ਕਰ ਲਈ ਹੈ। ਸੋ Akali Dal ਨੇ ਪੂਰੇ ਤਾਕਤ ਦੇ ਨਾਲ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਲੜਨ ਦਾ ਐਲਾਨ ਕੀਤਾ ਹੈ, ਜੋ ਕਿ ਪੂਰੇ ਪੰਜਾਬ ਦੇ ਵਿੱਚ ਅਕਾਲੀ ਵਰਕਰਾਂ ਦੇ ਵਿੱਚ ਉਤਸ਼ਾਹ ਦੇਖਿਆ ਜਾ ਰਿਹਾ। ਜੋ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਰਹਿਨੁਮਾਈ ਹੇਠ Akali Dal ਦੇ ਨਾਲ ਲੋਕ ਖੜ੍ਹੇ ਨੇ ਔਰ Akali Dal ਜੋ ਕਿ ਨਵੀਂ ਭਰਤੀ ਮੁਹਿੰਮ ਹੋਈ ਸੀ, ਉਸ ਵਿੱਚ 6 ਅਪ੍ਰੈਲ ਨੂੰ ਜਥੇਬੰਦਕ ਚੋਣਾਂ ਖਤਮ ਹੋ ਜਾਣਗੀਆਂ, ਡੈਲੀਗੇਟ ਔਰ ਜ਼ਿਲ੍ਹਾ ਡੈਲੀਗੇਟ ਚੁਣੇ ਜਾਣਗੇ। ਉਸ ਤੋਂ ਬਾਅਦ ਜੋ ਨਵੇਂ ਪ੍ਰਧਾਨ ਦੀ ਚੋਣ ਹੋਣੀ ਹੈ, ਉਸ ਤੋਂ ਬਾਅਦ Akali Dal ਨੂੰ ਪ੍ਰਧਾਨ ਮਿਲੇਗਾ, ਜੋ ਕਿ ਸਿੱਧਾ ਸਿੱਧਾ ਇਹੀ ਕਿਹਾ ਜਾ ਰਿਹਾ ਸੁਖਬੀਰ ਸਿੰਘ ਬਾਦਲ ਅਗਲੇ ਜਿਹੜੇ ਪ੍ਰਧਾਨ Akali Dal ਦੇ ਹੋਣਗੇ। ਸੋ Akali Dal ਦੇ ਜਨਰਲ ਸਕੱਤਰ ਦਲਜੀਤ ਸਿੰਘ ਚੀਮਾ, Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ, ਇਹ ਪਹਿਲਾਂ ਹੀ ਜੋ ਵਿਸਾਖੀ ਤੋਂ Akali Dal ਨੂੰ ਨਵਾਂ ਪ੍ਰਧਾਨ ਦੇਣ ਵਾਸਤੇ ਪੂਰੀ ਤਰ੍ਹਾਂ ਤਿਆਰੀਆਂ ਕਰ ਰਹੇ ਨੇ। ਔਰ ਦੂਸਰੇ ਪਾਸੇ ਜਿਵੇਂ ਹੀ ਕੱਲ੍ਹ ਲੁਧਿਆਣਾ ਜਿਮਨੀ ਚੋਣ ਦੇ ਬਾਰੇ ਮੀਟਿੰਗ ਹੁੰਦੀ ਹੈ, ਉਸ ਮੀਟਿੰਗ ਦੇ ਵਿੱਚ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਬਾਰੇ ਵੀ ਪੂਰੀ ਤਿਆਰੀ ਦੇ ਨਾਲ ਉਮੀਦਵਾਰਾਂ ਨੂੰ ਜਿਹੜਾ ਉਤਾਰਨ ਲਈ ਜੋ Akali Dal ਦੀ ਮੀਟਿੰਗ ਦੇ ਵਿੱਚ ਫੈਸਲੇ ਲਏ ਗਏ ਨੇ। ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ Akali Dal ਸੱਤਾਧਾਰੀ ਪਾਰਟੀ ਨੂੰ ਪੂਰੀ ਤਰ੍ਹਾਂ ਹਰਾਵੇਗੀ, ਉੱਥੇ ਹੀ ਕਾਂਗਰਸ ਪਾਰਟੀ ਦਾ ਆਪਸੀ ਕਾਂਟੋ ਕਲੇਸ਼ ਲੋਕਾਂ ਦੇ ਸਾਹਮਣੇ ਰੱਖੇਗੀ ਕਿ ਕਾਂਗਰਸ ਦੇ ਵਿੱਚ ਜੋ ਆਪਸੀ ਕਾਟੋ ਕਲੇਸ਼ ਵਧਿਆ ਹੋਇਆ ਹੈ, ਜਿਸ ਕਾਰਨ Akali Dal ਹੀ ਇੱਕ ਐਸੀ ਪਾਰਟੀ ਹੈ ਜੋ ਪੰਜਾਬ ਦੇ ਹਿੱਤਾਂ ਲਈ ਔਰ ਪੰਜਾਬ ਦੀ ਖਾਤਰ ਲੜਦੀ ਹੈ ਔਰ ਪੰਜਾਬ ਦੇ ਮੁੱਦੇ ਜਿਹੜੇ ਨੇ ਉਹਨਾਂ ਨੂੰ ਹੱਲ ਕਰਾਉਂਦੀ ਹੈ। ਸੋ ਲੋਕ ਅੱਜ Akali Dal ਦੇ ਨਾਲ ਜੁੜਨ ਲਈ ਬਿਲਕੁਲ ਤਿਆਰ ਬੈਠੇ ਨੇ। Akali Dal ਦੇ ਵੱਲੋਂ ਹੁਣ ਜਿਹੜੀ ਕਿ ਪੰਜਾਬ ਬਚਾਓ ਪਹਿਲਾਂ ਯਾਤਰਾ ਕੱਢੀ ਗਈ ਸੀ, ਉਹ ਦੂਜਾ ਪੜਾਅ ਵੀ ਹੁਣ ਸ਼ੁਰੂ ਹੋਵੇਗਾ। ਜਿਵੇਂ ਹੀ ਤਲਵੰਡੀ ਸਾਬੋ ਤੋਂ Akali Dal ਦੇ ਪ੍ਰਧਾਨ ਸੰਬੋਧਨ ਕਰਨਗੇ, ਉਸ ਤੋਂ ਬਾਅਦ ਪੰਜਾਬ ਨੂੰ ਬਚਾਉਣ ਲਈ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ, ਪੰਜਾਬ ਦੇ ਵਿੱਚ ਜੋ ਗੈਂਗਸਟਰਵਾਦ ਔਰ ਨਸ਼ੇ ਨੂੰ ਲੈ ਕੇ ਸੱਤਾਧਾਰੀ ਸਰਕਾਰ ਫੇਲ ਹੋਈ ਹੈ, ਇਸ ਦੇ ਬਾਰੇ Akali Dal party ਦੇ ਵੱਲੋਂ ਫਿਰ ਰੈਲੀਆਂ ਕੀਤੀਆਂ ਜਾਣਗੀਆਂ। Akali Dal party ਆਪਣੇ ਸਾਰੇ ਵਰਕਰਾਂ ਨੂੰ ਮਜ਼ਬੂਤ ਕਰਨ ਲਈ ਉਹਨਾਂ ਵਿੱਚ ਜਿਹੜਾ ਸੁਨੇਹਾ ਭਰੇਗੀ, ਜਿਸ ਤੋਂ ਬਾਅਦ Akali Dal ਮਜ਼ਬੂਤ ਹੋਣ ਲਈ 2027 ਤੱਕ ਆਪਣਾ ਜਿਹੜਾ ਕਿ ਸਾਰੇ ਹਲਕਾ ਇੰਚਾਰਜ, ਜ਼ਿਲ੍ਹਾ ਪ੍ਰਧਾਨਾਂ ਨੂੰ ਜਿਹੜਾ ਕਿ ਉਹਨਾਂ ਦੇ ਵਿੱਚ ਫਿਰ ਕਰੰਟ ਭਰ ਕੇ ਔਰ ਹਲਕਿਆਂ ਦੇ ਵਿੱਚ ਪੂਰੀ ਤਰ੍ਹਾਂ ਕਾਮਯਾਬ ਕਰੇਗੀ, ਜਿਸ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਖੁਦ ਸਾਰੇ ਹਲਕਾ ਇੰਚਾਰਜ ਔਰ ਜ਼ਿਲ੍ਹਾ ਪ੍ਰਧਾਨਾਂ ਨੂੰ ਮੀਟਿੰਗਾਂ ਕਰਨਗੇ, ਜੋ ਕਿ ਆਉਣ ਵਾਲੇ ਅਗਲੇ ਹਫ਼ਤੇ ਤੱਕ Akali Dal ਨੂੰ ਨਵਾਂ ਪ੍ਰਧਾਨ ਮਿਲ ਜਾਏਗਾ, ਜਿਸ ਦੇ ਬਾਰੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਉਸ ਨਵੇਂ ਪ੍ਰਧਾਨ ਦੀ ਰਹਿਨੁਮਾਈ ਹੇਠ ਹੀ ਲੜੀਆਂ ਜਾਣਗੀਆਂ। ਸੋ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਵਿੱਚ Akali Dal ਦੇ ਵੱਲੋਂ ਪੂਰੀਆਂ ਤਿਆਰੀਆਂ ਕਰਦੀਆਂ ਨੇ। ਸ਼੍ਰੋਮਣੀ Akali Dal ਆਪਣੀਆਂ ਸਾਰੀਆਂ ਸਿਆਸੀ ਸਰਗਰਮੀਆਂ ਨੂੰ ਦਿਨੋਂ ਦਿਨ ਤੇਜ਼ ਕਰਦਾ ਜਾ ਰਿਹਾ ਹੈ, ਜਿਸ ਨੂੰ ਲੈ ਕੇ ਅਕਾਲੀ ਵਰਕਰਾਂ ਦੇ ਵਿੱਚ ਖੁਸ਼ੀ ਹੈ। ਜੋ ਸ਼੍ਰੋਮਣੀ Akali Dal ਦੇ ਹਲਕਾ ਇੰਚਾਰਜ ਨੇ, ਉਹਨਾਂ ਦੇ ਵੱਲੋਂ ਵੀ ਇਹੀ ਕਿਹਾ ਜਾ ਰਿਹਾ ਕਿ ਪਿਛਲੇ ਲੋਕ ਸਭਾ ਚੋਣਾਂ ਤੋਂ ਬਾਅਦ ਬਿਲਕੁਲ Akali Dal ਦੇ ਵਰਕਰ ਸ਼ਾਂਤ ਬੈਠੇ ਸੀ। Akali Dal ਦੇ ਵਰਕਰਾਂ ਵੱਲੋਂ ਕੋਈ ਵੀ ਜਿਹੜਾ ਕਿਸੇ ਵੀ ਗਤੀਵਿਧੀ ਦਾ ਹਿੱਸਾ ਨਹੀਂ ਬਣੇ। ਜੋ ਪੰਚਾਇਤੀ ਚੋਣਾਂ ਹੋਈਆਂ ਜਾਂ ਉਸ ਤੋਂ ਬਾਅਦ ਨਗਰ ਪ੍ਰੀਸ਼ਦ ਦੀਆਂ ਚੋਣਾਂ ਹੋਈਆਂ ਨੇ, Akali Dal ਨੇ ਪੂਰੇ ਜ਼ੋਰ ਸ਼ੋਰ ਨਾਲ ਇਹਨਾਂ ਚੋਣਾਂ ਦੇ ਵਿੱਚ ਹਿੱਸਾ ਨਹੀਂ ਲਿਆ। ਉਮੀਦਵਾਰਾਂ ਦੇ ਨਾਲ ਜੋ ਜਿਸ ਤਰ੍ਹਾਂ ਰੈਲੀਆਂ ਕਰਨੀਆਂ ਚਾਹੀਦੀਆਂ ਸੀ ਲੋਕਾਂ ਦੇ ਵਿੱਚ, ਉਹ ਰੈਲੀਆਂ ਨਹੀਂ ਕੀਤੀਆਂ ਗਈਆਂ। ਜੋ ਥੋੜ੍ਹਾ ਜਿਹਾ ਲੋਕਾਂ ਦੇ ਵਿੱਚ ਜਿਹੜਾ ਕਿ ਸੁਸਤਪਨ ਆਇਆ ਹੈ ਵਰਕਰਾਂ ਦੇ ਵਿੱਚ ਵੀ, ਉਸ ਨੂੰ ਦੁਬਾਰਾ ਮਜ਼ਬੂਤ ਕਰਨ ਲਈ Akali Dal current ਭਰਨ ਜਾ ਰਿਹਾ ਹੈ। ਜੋ Akali Dal ਦੇ ਵੱਲੋਂ ਐਲਾਨ ਕਰ ਦਿੱਤਾ ਗਿਆ ਕਿ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਵਿੱਚ Akali Dal ਆਪਣੇ ਜੇਤੂ ਉਮੀਦਵਾਰ ਖੜ੍ਹੇ ਕਰੇਗਾ ਔਰ Akali Dal ਮਜ਼ਬੂਤੀ ਨਾਲ ਆਪਣੇ ਬਲਾਕ ਸੰਮਤੀ ਚੇਅਰਮੈਨ ਬਣਾਏਗਾ, ਜਿਸ ਤੋਂ ਬਾਅਦ Akali Dal 2027 ਦੇ ਵਿੱਚ ਮਜ਼ਬੂਤ ਹੋ ਕੇ Akali Dal ਦੀ ਸਰਕਾਰ ਲੈ ਕੇ ਆਏਗਾ।